ਤੁਸੀਂ ਦੇਖ ਰਹੇ ਹੋ dainiksavera TV, ਮੈਂ ਹਾਂ ਸੰਦੀਪ ਸ਼ਰਮਾ। ਸੋ ਕਿਸਾਨ ਮੇਲਾ ਜਿਹੜਾ ਪੰਜਾਬ Agricultural ਯੂਨੀਵਰਸਿਟੀ ਲੁਧਿਆਣਾ ਵਿਖੇ 2 ਦਿਨ ਦਾ 13 ਔਰ 14 ਸਤੰਬਰ ਲੱਗ ਰਿਹਾ, ਤਾਂ ਪੰਜਾਬ ਦੇ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਅੱਜ ਇਸ ਕਿਸਾਨ ਮੇਲੇ ਦਾ ਉਦਘਾਟਨ ਕਰਨਗੇ। ਤਸਵੀਰ ਤੁਹਾਡੇ ਸਾਹਮਣੇ ਆ, ਗੁਰਮੀਤ ਸਿੰਘ ਖੁੱਡੀਆਂ ਅੱਜ ਇਸ ਮੇਲੇ ਦਾ ਉਦਘਾਟਨ ਕਰਨਗੇ। ਸੋ 2 ਦਿਨ ਦਾ ਜਿਹੜਾ ਮੇਲਾ ਹੈ ਪੰਜਾਬ Agricultural ਯੂਨੀਵਰਸਿਟੀ ਦਾ 2 ਦਿਨ ਦਾ ਮੇਲਾ ਹੈ।
ਪਹਿਲਾਂ।
ਸੋ ਉਦਘਾਟਨ 2 ਦਿਨ ਦਾ ਉਦਘਾਟਨ ਹੈ, ਜਿਸ ਤੋਂ ਬਾਅਦ ਗੁਰਮੀਤ ਸਿੰਘ ਖੁੱਡੀਆਂ ਅੱਜ ਇਸ ਮੇਲੇ ਦਾ ਉਦਘਾਟਨ ਕਰ ਰਹੇ ਆ। ਸੋ ਨਾਲ ਹੈ ਪੰਜਾਬ ਐਗਰੀਕਲਚਰ ਦੇ ਵਾਈਸ ਚਾਂਸਲਰ ਡਾਕਟਰ ਸਤਬੀਰ ਸਿੰਘ ਗੋਸਲ, ਤਾਂ ਤਮਾਮ ਉਹ ਪੰਜਾਬ Agricultural ਯੂਨੀਵਰਸਿਟੀ ਦੇ ਅਧਿਕਾਰੀ ਤੇ ਪ੍ਰੋਫੈਸਰ ਤੇ ਇਸ ਨਾਲ ਉਹ ਕਿਸਾਨ ਭਰਾ ਜਿਨ੍ਹਾਂ ਨੇ ਇਸ ਵਾਰ ਕਿਸਾਨੀ ਨੂੰ ਬਚਾਉਣ ਵਾਸਤੇ ਹਮੇਸ਼ਾ ਨਵੇਂ ਉਪਰਾਲੇ ਕੀਤੇ ਆ। ਸੋ ਗੁਰਮੀਤ ਸਿੰਘ ਖੁੱਡੀਆਂ ਅੱਜ ਇਸ ਕਿਸਾਨ ਮੇਲੇ 'ਚ ਜਿਹੜਾ 2 ਦਿਨ ਦਾ ਉਦਘਾਟਨ ਹੈ ਕਰਨਗੇ। ਸੋ ਪੰਜਾਬ ਐਗਰੀਕਲਚਰ ਦੇ ਅੱਜ 2 ਦਿਨਾਂ ਦਾ ਆਗਾਜ਼ ਅੱਜ ਕਰਨਗੇ।
ਟਾਈਮ ਦੇਣਗੇ ਬਾਈ ਜੀ ਸਾਹਿਬ, ਠੀਕ ਹੈ।
ਸੋ 2 ਦਿਨਾਂ ਦਾ ਪੰਜਾਬ ਐਗਰੀਕਲਚਰ ਜਿਹੜਾ ਆਗਾਜ਼ ਕਿਸਾਨ ਮੇਲੇ ਦਾ ਪੰਜਾਬ ਦੇ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਕਰ ਰਹੇ ਆ। ਤੁਹਾਨੂੰ ਦੱਸ ਦਈਏ ਕਿ ਨਾਰਥ ਭਾਰਤ ਦਾ ਸਭ ਤੋਂ ਵੱਡਾ ਜਿਹੜਾ ਕਿਸਾਨ ਮੇਲਾ ਹੁੰਦਾ ਲੁਧਿਆਣਾ ਦੇ ਵਿਖੇ Agricultural ਯੂਨੀਵਰਸਿਟੀ ਦਾ ਮੇਲਾ ਹੁੰਦਾ, ਜਿੱਥੇ ਹਮੇਸ਼ਾ ਹੀ ਕਿਸਾਨਾਂ ਨੂੰ ਨਵੀਆਂ ਨਵੀਂ ਤਕਨੀਕਾਂ ਦੇਣ ਵਾਸਤੇ ਨਵੇਂ ਨਵੇਂ ਉਪਰਾਲੇ ਕੀਤੇ ਜਾਂਦੇ ਆ।
ਵੇਖੋ ਜੀ, ਸਾਰਿਆਂ ਨਾਲੋਂ ਵੱਡੀ ਖੁਸ਼ੀ ਸਾਰੇ ਭਾਈਚਾਰੇ ਨੂੰ, ਸਾਰੇ ਪੰਜਾਬੀਆਂ ਨੂੰ ਅੱਜ ਦੇ ਦਿਨ ਦੀ ਵਧਾਈ ਦਿੰਦਾ ਕਿ ਸਾਡੇ ਜਿਹੜਾ ਮੁੱਖ ਕਿੱਤਾ ਖੇਤੀਬਾੜੀ, ਉਹਦੇ ਨਾਲ ਜੁੜਿਆ ਹੋਇਆ ਜਿਹੜਾ ਪੰਜਾਬ Agricultural ਯੂਨੀਵਰਸਿਟੀ ਵੱਲੋਂ ਬਹੁਤ ਲੰਮੇ ਸਮੇਂ ਤੋਂ ਇਹ ਮੇਲਾ ਲਾਇਆ ਜਾਂਦਾ, ਜਿਹਦੇ 'ਚੋਂ ਸਾਡੇ ਕਿਸਾਨ ਭਰਾਵਾਂ ਨੂੰ ਬਹੁਤ ਸਾਰੀ ਜਾਣਕਾਰੀ ਮਿਲਦੀ ਹੈ। ਬਹੁਤ ਸਾਰੇ ਜਿਹੜੇ ਨਵੀਂ ਟੈਕਨੀਕ ਦੀਆਂ ਗੱਲਾਂ ਹੋਣ ਲੱਗ ਗਈਆਂ, ਉਹ ਇੱਥੇ ਇਕਵਿਪਮੈਂਟ ਵਗੈਰਾ ਉਹ ਲੈ ਕੇ ਨੁਮਾਇਸ਼ ਲਾਉਂਦੇ ਆ, ਉਹਨਾਂ ਨੂੰ ਵੀ ਦੇਖਦੇ ਆ, ਨਵੇਂ ਨਵੇਂ ਬੀਜ, ਨਵੀਂ ਖੇਤੀ ਉਹਨੂੰ ਕਰਨ ਵਾਸਤੇ ਆਉਂਦੇ ਆ। ਇਸ ਲਈ ਮੈਂ ਸਾਰਿਆਂ ਨੂੰ ਵਧਾਈ ਦਿੰਦਾ। ਅੱਜ ਮੈਨੂੰ ਖੇਤੀਬਾੜੀ ਮੰਤਰੀ ਹੋਣ ਦੇ ਨਾਤੇ ਇਸ ਮੇਲੇ ਨੂੰ ਸ਼ੁਰੂਆਤ ਕਰਨ ਦਾ ਮੌਕਾ ਮਿਲਿਆ, ਮੇਰੇ ਲਈ ਵੀ ਵਡਭਾਗਾ ਹੈ। ਸੋ ਮੈਂ ਸਾਰਿਆਂ ਨੂੰ ਅੱਜ ਦੇ ਦਿਨ ਦੀ ਬਹੁਤ ਬਹੁਤ ਵਧਾਈ ਦਿੰਦਾ।
ਝੋਨੇ ਦੀ ਪਰਾਲੀ ਨਾ ਸਾੜਨ ਵਾਸਤੇ ਗੱਲ ਕੀਤੀ ਹੈ, ਝੋਨੇ ਦੀ ਪਰਾਲੀ ਨੂੰ ਨਾ ਸਾੜਨ ਵਾਸਤੇ ਵੀ ਅਪੀਲ ਕੀਤੀ ਹੈ, ਕਿਸਾਨਾਂ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਵੇਖੋ ਜੀ, ਸਾਡਾ ਪੰਜਾਬ ਹੈ, ਇਹਦਾ ਵਾਤਾਵਰਨ ਅਸੀਂ ਕਿਉਂ ਗੰਧਲਾ ਕਰੀਏ? ਠੀਕ ਹੈ, ਲੋੜ ਹੈ ਸਾਨੂੰ ਖੇਤੀ ਦੀ, ਸਾਡੀ ਪੇਟ ਨਾਲ ਜੁੜੀ ਹੋਈ ਹੈ, ਅਸੀਂ ਦੇਸ਼ ਦੀ ਭੁੱਖ ਵੀ ਦੂਰ ਕਰਦੇ ਹਾਂ।
ਜਿਹੜੀ ਝੋਨਾ ਖੇਤੀ ਜਿਹੜੀ ਲਾਹੇਵੰਦ ਹੋ ਚੱਲੀ ਔਰ ਉਹ ਜ਼ਿਆਦਾ ਹੁਣ ਪੰਜਾਬ ਵਿੱਚ ਬੀਜੀ ਜਾਂਦੀ ਹੈ। ਹਾਲਾਂਕਿ ਸਾਨੂੰ ਬਹੁਤ ਪਾਣੀ ਦਾ ਫਿਕਰ ਹੋਇਆ। ਉਹਦੇ ਲਈ ਕਈ ਜਿਵੇਂ ਉਹਦੀਆਂ ਨਸਲਾਂ ਵੀ ਇਹੋ ਜਿਹੀਆਂ ਵੀ ਜਿਹੜੀਆਂ ਘੱਟ ਪਾਣੀ ਲੈਣ, ਘੱਟ ਸਮਾਂ ਲੈਣ, ਉਸ ਪਾਸੇ ਇਹ ਵੀ ਖਿਆਲ ਕੀਤਾ ਗਿਆ। ਉਹਦਾ ਜਿਹੜਾ ਪਰਾਲੀ ਵਗੈਰਾ, ਕਿਉਂਕਿ ਜੇ ਫਸਲ ਹੋਊਗੀ ਤਾਂ ਰਹਿੰਦ ਖੂੰਹਦ ਵੀ ਬਣੂਗੀ, ਉਹਦੀ ਬਹੁਤੀ ਚਰਚਾ ਪੰਜਾਬ ਦੇ ਨਾਂ 'ਤੇ ਲੱਗ ਜਾਂਦੀ ਹੈ ਵੀ ਪੰਜਾਬ ਵੱਲੋਂ ਪਰਾਲੀ ਦਾ ਧੂੰਆਂ ਆਉਂਦਾ। ਉਸ ਨੂੰ ਸੰਭਾਲਣ ਦੇ ਲਈ, ਉਹਦਾ ਪ੍ਰਬੰਧ ਕਰਨ ਦੇ ਲਈ ਪੰਜਾਬ ਸਰਕਾਰ, ਸੈਂਟਰ ਸਰਕਾਰ ਵੀ ਉਹਦੇ ਵਿੱਚ ਹਿੱਸਾ ਪਾਉਂਦੀ ਹੈ। ਪਿਛਲੀ ਵਾਰ 350 ਕਰੋੜ ਰੁਪਈਆ ਇਹ ਜਿਹੜੇ ਵਧੀਆ ਮਸ਼ੀਨਰੀ ਦਿੱਤੀ ਗਈ ਸੀ। ਐਤਕੀ ਵੀ 20,000 ਅਰਜ਼ੀਆਂ ਆਈਆਂ, ਉਹਨਾਂ ਲਈ ਐਤਕੀ ਵੀ ਦੇ ਰਹੇ ਆ। ਪਿਛਲੇ ਸਾਲ ਬਹੁਤ ਸਾਰਾ ਵੱਡਾ ਕੰਟਰੋਲ ਕਰ ਲਿਆ ਸੀ, ਉਹਦੇ ਨਾਲੋਂ ਅਸੀਂ ਅੱਗੇ ਹੋਰ ਵੱਧ ਜਾਂਗੇ, ਸਫਲ ਹੋਵਾਂਗੇ।
ਤੇ ਕੇਜਰੀਵਾਲ
ਪੰਜਾਬ ਦੇ ਕਿਸਾਨ
ਕੇਜਰੀਵਾਲ ਸਾਹਿਬ ਨੂੰ ਅੱਜ ਜ਼ਮਾਨਤ ਮਿਲੀ, ਉਹਦੇ ਬਾਰੇ ਕੀ ਕਹਿਣਾ?
ਜ਼ਮਾਨਤ ਵਿੱਚ 177 ਦਿਨਾਂ ਬਾਅਦ ਬਾਹਰ ਆ ਰਹੇ ਨੇ।
ਸੁਪਰੀਮ ਕੋਰਟ ਨੇ
ਆਪਾਂ ਮੇਲੇ ਦੀ ਗੱਲ ਕਰ ਲਈਏ ਤਾਂ ਵਧੀਆ ਗੱਲ ਹੈ।
ਉਹਦੇ ਬਾਰੇ
ਉਸ ਤੋਂ ਬਾਅਦ ਕਮੈਂਟ ਕਰਨਾ ਚਾਹੋਗੇ, ਕੀ ਕਿਹੋ ਜਿਹਾ ਸਮਝਦੇ ਹੋ?
ਤੋ ਹੈ ਜੀ,
ਕਾਫੀ ਦਿਨਾਂ ਤੋਂ ਵੱਡੀ ਰਾਹਤ ਮਿਲੀ ਹੈ।
ਮੈਨੂੰ ਦੱਸਿਓ ਕਿ ਵੇਖੋ ਜੀ, ਸਾਡੇ ਸੁਪਰੀਮੋ ਨੇ ਜਿਨ੍ਹਾਂ ਨੇ ਬਹੁਤ ਵੱਡਾ ਅੰਦੋਲਨ ਕਰਕੇ, ਸੱਚ ਦੀ ਲੜਾਈ ਲੜ ਕੇ ਲੋਕਾਂ ਵਿੱਚ ਨਵੀਂ ਪਿਰਤ ਪਾਈ, ਨਵੀਂ ਦਿਸ਼ਾ ਦਿੱਤੀ, ਨਵਾਂ ਦਿਸ਼ਾ ਵਿਖਾਈ, ਇਸ ਦੇਸ਼ ਦੀ ਦਸ਼ਾ ਬਦਲਣ ਦੇ ਲਈ ਜ਼ੋਰ ਲਾਇਆ।
ਕੇਜਰੀਵਾਲ ਸਾਹਿਬ ਨੂੰ ਜ਼ਮਾਨਤ
ਉਹਨਾਂ ਨੂੰ ਬੜੇ ਲੰਮੇ ਸਮੇਂ ਤੋਂ ਮੋਦੀ ਦੀ ਸਰਕਾਰ ਜਿਹੜੀ ਤਾਨਾਸ਼ਾਹ ਦੇ ਤੌਰ ਤੇ ਕੰਮ ਕਰਦੀ ਹੈ, ਉਹ ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਜੇ ਕੋਈ ਗੱਲ ਸਬੂਤ ਤਾਂ ਲਿਆਉਣਾ, ਉਹਦੇ ਵਿੱਚ ਵੈਸੇ ਹੀ ਉਹਨਾਂ ਨੂੰ ਉਲਝਾਈ ਬੈਠੇ ਸੀ। ਉਹਨਾਂ ਦੀ ਜ਼ਮਾਨਤ ਮਿਲੀ ਹੈ, ਸਾਡੇ ਸਾਰਿਆਂ ਲਈ ਬਹੁਤ ਖੁਸ਼ੀ ਦੀ ਗੱਲ ਹੈ। ਜਦੋਂ ਆਉਣਗੇ ਪਾਰਟੀ ਦੇ ਵਰਕਰਾਂ 'ਚ ਔਰ ਲੋਕਾਂ ਵਿੱਚ ਵੀ ਬਹੁਤ ਵੱਡਾ ਹੌਸਲਾ ਤੇ ਉਤਸ਼ਾਹ ਪਾਇਆ ਜਾਊ।
ਪੰਜਾਬ ਦੇ ਕਿਸਾਨ ਤਿਆਰ ਹੈ ਝੋਨੇ ਦੀ ਫਸਲ ਨਾ ਬੀਜਣ, ਲੇਕਿਨ ਕਹਿੰਦੇ ਪੰਜਾਬ ਸਰਕਾਰ ਅਗਰ ਉਹਨਾਂ ਦੂਜੀ ਫਸਲਾਂ ਵਾਸਤੇ ਉਹਨਾਂ ਨੂੰ ਸਬਸਿਡੀ ਦੇਣ ਤਾਂ ਪੰਜਾਬ ਦੇ ਕਿਸਾਨ ਝੋਨੇ ਦੀ ਫਸਲ ਨਹੀਂ ਬੀਜ ਸਕਦੇ, ਦੂਜੀ ਫਸਲਾਂ ਲੈ ਸਕਦੇ।
ਤੁਸੀਂ ਮੇਰੀ ਵੀ ਰੋਜ਼ ਕਿਸਾਨਾਂ ਨਾਲ ਗੱਲ ਹੁੰਦੀ ਹੈ। ਮੈਂ ਕੋਈ ਬਹੁਤਾ ਵੱਡਾ ਜਾਂ ਕਿਸੇ ਪਾਸਿਓਂ ਆਇਆ ਨਹੀਂ, ਮੈਂ ਆਮ ਸਧਾਰਨ ਜਿਹਾ ਜ਼ਿਮੀਂਦਾਰ ਹਾਂ। ਅਸੀਂ ਸਾਰੇ ਹੀ ਚਾਹੁੰਦੇ ਹਾਂ ਕਿ ਕੋਈ ਨਾ ਕੋਈ ਉਹੋ ਜਿਹੀ ਫਸਲ ਬੀਜਣ ਲੱਗ ਜਾਈਏ ਜਿਹਦੇ ਨਾਲ ਸਾਨੂੰ ਝੋਨੇ ਦਾ ਖਹਿੜਾ ਛੁਡਾ ਸਕੀਏ। ਉਹਦੇ 'ਚ ਪੰਜਾਬ ਸਰਕਾਰ ਉਹ ਵੀ ਲੱਗੀ ਹੋਈ ਹੈ ਔਰ ਸਾਨੂੰ ਦਿੱਲੀ ਵੱਲੋਂ ਵੀ, ਸੈਂਟਰ ਗੌਰਮੈਂਟ ਵੱਲੋਂ ਵੀ ਇਹ ਜਿਹੜਾ 7000 ਪਰ ਏਕੜ ਕਿਹਾ ਗਿਆ ਔਰ 7000 ਨਾਲ ਘਰ ਪੂਰਾ ਨਹੀਂ ਹੁੰਦਾ ਸੀ। ਸੋਚ ਰਹੇ ਹਾਂ ਵੀ ਇਹਦੀ ਕਿਵੇਂ ਨਾ ਕਿਵੇਂ ਜਿਹੜੀ ਸੌਖੀ ਖੇਤੀ ਤੇ ਮੁਨਾਫੇ ਵਾਲੀ ਕੀਤੀ ਜਾਵੇ, ਜਿੱਥੇ ਸਾਡਾ ਪਾਣੀ ਵੀ ਬਚ ਸਕੇ। ਸਾਡਾ ਪੰਜਾਬ ਹੈ, ਸਾਰੇ ਪੰਜਾਬੀਆਂ ਦਾ ਪੰਜਾਬ ਹੈ, ਅਸੀਂ ਪੰਜਾਬ ਬਚਾਉਣਾ।
ਖੇਤੀਬਾੜੀ ਦੇ ਜਿਹੜੇ
ਸਨਮਾਨਿਤ ਕੀਤਾ ਜਾਵੇਗਾ ਜੀ।
ਸੋ ਤੁਹਾਨੂੰ ਦੱਸਦੀ ਕਿ ਕਿਤੇ ਨਾ ਕਿਤੇ ਦੱਸਦੀ ਕਿ ਅੱਜ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਵਿੱਚ 2 ਦਿਨਾਂ ਦਾ ਕਿਸਾਨ ਮੇਲਾ ਹੈਗਾ। ਅੱਜ ਉਹਦਾ ਆਗਾਜ਼ ਪੰਜਾਬ ਦੇ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਕੀਤਾ। ਕਿਤੇ ਨਾ ਆ ਕੇ ਕਿਸਾਨਾਂ ਵੱਲੋਂ ਹਮੇਸ਼ਾ ਜਿਹੜਾ ਝੋਨੇ ਦੀ ਫਸਲ ਨੂੰ ਨਾ ਬੀਜਣ ਦੀ ਹੈ, ਪਾਣੀ ਨੂੰ ਬਚਾਉਣ ਵਾਸਤੇ ਗੱਲ ਰੱਖੀ ਦੀ, ਅਸੀਂ ਦੂਸਰੀਆਂ ਫਸਲਾਂ ਬੀਜਣ ਨੂੰ ਤਿਆਰ ਹਾਂ। ਤਾਂ ਕਿਤੇ ਨਾ ਕਿ ਪੰਜਾਬ ਦੇ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਨੇ ਵੀ ਇੱਕ ਬਹੁਤ ਵੱਡੀ ਗੱਲ ਰੱਖੀ ਹੈ ਵੀ ਉਹ ਵੀ ਸਰਕਾਰ ਨਾਲ ਇਸ ਬਾਰੇ ਗੱਲ ਕਰਾਂਗੇ। ਤਾਂ ਕਿਤੇ ਨਾ ਕਿਤੇ ਆ ਕੇ ਸਰਕਾਰ ਹਮੇਸ਼ਾ ਉਹਨਾਂ ਦੇ ਕਿਸਾਨਾਂ ਲਈ ਹਿਤੈਸ਼ੀ ਤੇ ਉਹਨਾਂ ਦੀ ਹਰ ਗੱਲ ਨੂੰ ਮਨਜ਼ੂਰ ਵੀ ਕਰੇਗੀ, ਤਾਂ ਇਸ ਬਾਰੇ ਗੱਲ ਵੀ ਕੀਤੀ ਜਾਵੇਗੀ। ਤੋ ਅੱਜ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਵਿਖੇ 2 ਦਿਨ ਦੇ ਕਿਸਾਨ ਮੇਲੇ ਦਾ ਆਗਾਜ਼ ਪੰਜਾਬ ਦੇ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਵੱਲੋਂ ਕੀਤਾ ਗਿਆ। ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, dainiksavera ਟੀਵੀ, ਲੁਧਿਆਣਾ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।